ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੈ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਜਿਹੜੇ ਘਰ 'ਚ ਦੋਸਤੋ ਵੀਡੀਓ ਬਣਾ ਰਹੇ ਆ, ਬਾਈ ਹੋਣੀ ਵਪਾਰ ਦਾ ਕੰਮ ਕਰਦੇ ਆ। ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ, ਜ਼ਿਆਦਾਤਰ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਬਿਲਕੁਲ ਛੋਟਾ ਕੱਟਾ ਟੇਢੇ ਕੱਟ ਵਾਲਾ ਤੇ ਵਿਚਾਲੇ ਬੂਰੀ ਖੜੀ ਹੈ ਨੀਲੀ ਰਾਵੀ ਨਸਲ ਦੇ ਵਿੱਚ, ਤੇ ਇੱਕ ਜਿਹੜੀ ਦੋਸਤੋ ਵੱਡੀ ਕੱਟੀ ਹੈ, ਇਹ ਵੀ ਨੀਲੀ ਰਾਵੀ ਹੈ। ਠੀਕ ਹੈ ਜੀ, ਤਿੰਨ ਨਗ ਵਿਕਾਊ ਹੈ। ਬਾਕੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਗੱਲਬਾਤ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸੋ।
ਨਾਮ ਨਿਰਮਲ ਸਿੰਘ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਪਸ਼ੂ ਫਿਰ ਰੂਟੀਨ 'ਚ ਆਈ ਜਾਂਦੇ?
ਹਾਂਜੀ, ਰੂਟੀਨ ਚ, ਖਾਸ ਕਰਕੇ ਨੀਲੀ ਰਾਵੀ ਜਾਂ ਬੂਰੀ ਨੀਲੀ ਰਾਵੀ।
ਠੀਕ ਹੈ, ਤਿੰਨ ਨਗ ਹੈ ਹਨਾ ਅੱਜ?
ਹਾਂ, ਤਿੰਨ ਆ ਗਿਆ। ਇੱਕ ਤਾਂ ਕੱਟਾ ਟੇਢੇ ਕੱਟ ਵਾਲਾ ਬਹੁਤ ਚੰਗਾ ਬੱਚਾ ਹੀ ਆਏ 3 ਮਹੀਨਿਆਂ ਦਾ।
ਠੀਕ ਹੈ। ਅੱਛਾ, 3 ਮਹੀਨਿਆਂ ਦਾ ਹੋ ਗਿਆ।
ਹਾਂ, ਪਲਿਆ ਪਲਿਆ ਬਹੁਤ ਆ ਬਾਈ, ਦੁੱਧ ਛੱਡਿਆ ਅੱਗੇ ਮੈਂ।
ਅੱਛਾ ਅੱਛਾ।
ਹਾਂ, ਅੱਖਾਂ ਜਮਾਂ ਨੀਲੀਆਂ, ਟੇਢਾ ਕੱਟ ਆ ਮੂੰਹ ਤੇ।
ਠੀਕ ਹੈ, ਖੋਲੀਏ ਇਹਨੂੰ ਮਾੜਾ ਜਿਹਾ। 3 ਮਹੀਨੇ ਉਮਰ ਹੈ?
ਹਾਂ, 3 ਮਹੀਨਿਆਂ ਦੀ ਉਮਰ।
ਤਾਂ ਦੋਸਤੋ 3 ਮਹੀਨੇ ਉਮਰ ਹੈ। ਠੀਕ ਹੈ ਜੀ, ਮਾਰਕਿੰਗ ਸਾਰੀ ਹੈ ਪ੍ਰੋਪਰ, ਚਾਰੇ ਪੈਰਾਂ ਤੇ ਵਾਈਟਨੈਸ, ਪੂਛ ਤੇ ਟੇਢਾ ਕੱਟ ਹੈ ਤੇ ਅੱਖਾਂ ਦੇ ਜਿਹੜੀਆਂ ਦੋਸਤੋ ਨੀਲੀਆਂ। ਛੋਟੀ ਉਮਰ ਦਾ। ਠੀਕ ਹੈ ਜੀ, ਕਿਸੇ ਵੀ ਵੀਰ ਨੇ ਆਪਣੀ ਸਾਂਭ ਤੇ ਸਾਂਭਣਾ ਹੋਵੇ ਤਾਂ ਦੋਸਤੋ ਉਸ ਹਿਸਾਬ ਨਾਲ ਚੰਗਾ ਫੀਡ ਵਗੈਰਾ ਤੇ ਇਹ ਸਾਂਭਿਆ ਜਾਊਗਾ। ਠੀਕ ਹੈ ਜੀ, ਬਾਕੀ ਟੈਸਟੀਕਲ ਵਗੈਰਾ ਜਿਹੜੇ ਦੋਸਤੋ ਉਹ ਦਿਖਾ ਦਿੰਨਾ।
ਬੱਚਾ ਹੀ ਹੈ ਹਜੇ।
ਠੀਕ ਹੈ, ਚਾਰੇ ਪੈਰ ਹੈ ਜਿਹੜੇ ਦੋਸਤੋ ਵਾਈਟ ਹੈ। ਠੀਕ ਹੈ ਜੀ, ਫੇਸ ਤੇ ਟੇਢਾ ਕੱਟ ਹੈ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ, ਅੱਖਾਂ ਬਿਲਕੁਲ ਨੀਲੀਆਂ। ਠੀਕ ਹੈ, ਤੇ ਕੀ ਰੇਟ ਹੋਊਗਾ ਜੀ ਇਹਦਾ?
ਇਹ ਆਪਾਂ 13,000 ਦਾ ਦੇ ਦੇ।
13,000?
ਹਾਂ, ਬਹੁਤ ਚੰਗਾ ਬੱਚਾ ਸਾਂਭਣ ਵਾਲਾ।
ਠੀਕ ਹੈ, ਤਾਂ ਦੋਸਤੋ 13,000 ਰੁਪਿਆ ਇਸ ਕੱਟੇ ਦਾ ਰੇਟ ਹੈ। ਠੀਕ ਹੈ ਜੀ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਦੂਜੇ ਨੰਬਰ ਤੇ ਬੂਰੀ ਹੈ ਨਾ?
ਹਾਂ, ਬੂਰੀ ਲਿੱਸੀ ਆ ਥੋੜੀ ਜੀ, ਬਾਕੀ ਬਹੁਤ ਚੰਗੀ ਹੈ।
ਹੂੰ ਹੂੰ
ਤਾਂ ਬਸ ਤੂੰ ਸਮਝ ਲੈ ਵੀ ਪੁੰਨ ਖਾਤਰ ਹੀ ਮੈਂ ਲੈ ਆਂਦੀ ਆ। ਵੀ ਹਾਲ ਵੇਖ ਕੀ ਕੀਤਾ, ਗੋਹਾ ਲੱਗਿਆ ਸੀਗਾ, ਗੋਹਾ ਹੀ ਲਾਇਆ ਤੇ ਉਹਦੇ ਨਾਲ ਆਹ।
ਅੱਛਾ। ਹੂੰ ਹੂੰ ਠੀਕ ਹੈ।
ਹਾਂ, ਬਾਕੀ ਕੱਟੀ ਚੰਗੀ ਹੈਗੀ ਹੈ, ਲਿੱਸੀ।
ਥਣ ਥੁਣ ਸੋਹਣੇ ਹਨਾ?
ਹਾਂ, ਥਣ ਸੋਹਣੇ, ਨਿਸ਼ਾਨੀਆਂ ਸਾਰੀਆਂ ਹੀ ਕੱਟੀ ਦੀ।
ਠੀਕ ਹੈ, ਖੋਲੀ ਇਹਨੂੰ ਮਾੜੀ ਜਿਹੀ।
ਲਿੱਸੀ ਹੈਗੀ ਬਸ ਸਿਰਫ।
ਆ ਲਿੱਸੀ ਤਾਂ ਦਿਸੀ ਜਾਂਦੀ ਹੈ।
ਬਾਕੀ ਅੱਖਾਂ ਦੇਖੇ ਕੱਟੀ ਦੀਆਂ ਜਮਾਂ ਨੀਲੀਆਂ।
ਠੀਕ ਹੈ, ਦੋਸਤੋ ਥੋੜੀ ਜਿਹੀ ਲਿੱਸੀ ਹੈ, ਬਾਕੀ ਅੱਖਾਂ ਵਗੈਰਾ ਨੀਲੀਆਂ।
ਅੱਖਾਂ ਵੇਖ ਕੱਟੀ ਦੀਆਂ।
ਠੀਕ ਹੈ ਜੀ, ਕਰੈਕਟਰ ਸਾਰੇ ਹੀ ਪੂਰੇ ਆ ਨੀਲੀ ਰਾਵੀ ਦੇ। ਬਾਕੀ ਰੰਗ ਸੋਹਣਾ, ਵਾਲ ਕਟਾਈ ਕਰਕੇ ਥੋੜਾ ਜਿਹਾ ਕਾਲਾ ਜਿਹਾ ਦੀਂਦਾ, ਬਾਕੀ ਰੰਗ ਬੂਰਾ ਹੀ ਹੈ। ਠੀਕ ਹੈ ਜੀ, ਬਾਕੀ ਪੈਰਾਂ ਤੇ ਮਾਰਕਿੰਗ ਹੈ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਸਿੰਗ ਕਾਫੀ ਮੋੜ ਲਿਆ, ਉਮਰ ਦੇ ਹਿਸਾਬ ਨਾਲ ਜਿਹੜਾ ਗੋਲ ਕਰ ਜੂਗੀ। ਉਮਰ ਕਿੰਨੀ ਹੋਊਗੀ ਇਹਦੀ?
ਇਹ ਸਾਲ ਦੀ ਹੈ ਬਾਈ।
ਉਮਰ 1 ਸਾਲ ਹੈ, ਠੀਕ ਹੈ ਜੀ। ਤੇ ਬਾਕੀ ਥਣ ਵਗੈਰਾ ਦੀ ਸਾਫ਼ ਹੈ। ਕੀ ਰੇਟ ਹੋਊਗਾ ਜੀ ਇਹਦਾ?
ਇਹ ਆਪਾਂ 16,500 ਦੀ ਦੇ।
16,500।
ਹਾਂਜੀ।
ਠੀਕ ਹੈ ਦੋਸਤੋ, 16,500 ਰੁਪਿਆ ਰੇਟ ਬੂਰੀ ਕੱਟੀ ਦਾ, ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਝੋਟੀ ਆ ਗਈ।
ਹਾਂ, ਝੋਟੀ 2 ਸਾਲ ਦੀ ਹੈ ਇਹ।
ਅੱਛਾ,
ਬਾਕੀ ਥਣਾ ਥੁਣਾ ਦੀ ਬਹੁਤ ਸਾਫ਼ ਹੈ।
ਠੀਕ ਹੈ। ਦੰਦਾਂ ਤੋਂ ਕਿਵੇਂ ਹੋਊਗੀ?
ਖੀਰੀ ਹੈ ਬਾਈ।
ਖੀਰੀ ਹੈ।
ਹਾਂ,
ਠੀਕ ਹੈ ਦੋਸਤੋ, ਦੰਦਾਂ ਤੋਂ ਖੀਰੀ ਹੈ ਇਹ, ਠੀਕ ਹੈ ਜੀ। ਥਣ ਠੀਕ ਹੈ, ਪਹਿਲਾਂ ਦਿਖਾ ਦਿੰਦਾ, ਥਣ ਚਾਰੇ ਨਿਖੜਵੇ।
ਮੋਟਾ ਮੋਟਾ ਥਣ ਲੱਗਾ। ਹਾਂ,
ਖੋਲੀ ਇਹਨੂੰ ਮਾੜੀ ਜੀ ਬਾਈ। 2 ਸਾਲ ਉਮਰ ਹੈ।
2 ਸਾਲ ਦੀ ਹੈ।
ਠੀਕ ਹੈ ਦੋਸਤੋ, 2 ਸਾਲ ਉਮਰ ਹੈ। ਮਾਰਕਿੰਗ ਪੈਰਾਂ ਤੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਅੱਖਾਂ ਦੇ ਵਿੱਚ ਥੋੜੀ ਜਿਹੀ ਘੱਟ ਹੈ ਹਨਾ?
ਹਾਂ, ਨਹੀਂ, ਅੱਖਾਂ 'ਚ ਨਿਸ਼ਾਨ ਹੈ ਬਾਈ, ਦੋਵਾਂ 'ਚ ਪੂਰੇ ਪੂਰੇ ਨਿਸ਼ਾਨ ਹੈ। ਹਾਂ,
ਠੀਕ ਹੈ, ਅੱਖਾਂ ਦੇ ਵਿੱਚ ਦੋਸਤੋ ਨਿਸ਼ਾਨ ਹੀ ਹੈ, ਠੀਕ ਹੈ ਜੀ। ਸਿੰਗ ਕੁੰਡੇ ਕਰੀ ਆਉਂਦੀ ਹੈ, ਬਾਕੀ ਮਾਰਕਿੰਗ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਮਰ ਹੈ ਜਿਹੜੀ ਦੋਸਤੋ 2 ਸਾਲ ਹੈ। ਬਸ ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠ ਵਾਲੀ ਹੈ ਕੱਟੀ ਇਹ, ਠੀਕ ਹੈ।
ਕੱਦ ਬਹੁਤ ਕਰੂਗੀ ਬਾਈ।
ਹਾਂ, ਬਾਕੀ ਥਣ ਵਗੈਰਾ ਜਿਹੜੇ ਦੋਸਤੋ ਉਹ ਵੀ ਸਾਫ਼ ਆ, ਸੋਹਣੇ ਲੱਗੇ ਆ। ਮਾਰਕਿੰਗ ਸਾਰੀ ਹੈ, ਅੱਖਾਂ ਦੇ ਵਿੱਚ ਦੋਸਤੋ ਨਿਸ਼ਾਨੀ ਆ, ਠੀਕ ਹੈ ਜੀ। ਸਿੰਗ ਕੁੰਡੇ ਆ ਤੇ ਬਾਕੀ ਢਾਂਚਾ ਵੀ ਬਹੁਤ ਚੰਗਾ ਇਸ ਕੱਟੀ ਦਾ, ਠੀਕ ਹੈ।
ਸਿੰਗ ਛੋਟਾ ਬਾਈ, ਜਮਾਂ ਛੋਟਾ ਛੋਟਾ ਸਿੰਗ ਹੈ ਕੱਟੀ ਦਾ।
ਤੇ ਕੀ ਰੇਟ ਹੋਊਗਾ ਇਹਦਾ?
ਇਹ ਆਪਾਂ ਕਹਿਣ ਨੂੰ, ਆਪਾਂ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲਈਏ, ਆਪਾਂ 27,000 ਦੀ ਦੇ ਦੇਂਗੇ ਝੋਟੀ।
ਹੂੰ ਹੂੰ 27,000 ਦੀ।
ਹਾਂ,
ਠੀਕ ਹੈ ਇਹ ਦੋਸਤੋ, 27,000 ਰੁਪਿਆ ਡਿਮਾਂਡ, ਠੀਕ ਹੈ ਜੀ। ਤਿੰਨ ਨਗ ਦਿਖਾਤੇ ਆ, ਤਿੰਨਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ, ਠੀਕ ਹੈ ਜੀ। ਤੇ ਰੇਟ ਚੋਂ ਹੋ ਜਾਊਗਾ ਮੌਕੇ ਤੇ ਲੈਸ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।